ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਆਸ ਹੈ ਜੀ ਸਾਰੇ ਚੜ੍ਹਦੀ ਕਲਾ 'ਚ ਹੀ ਹੋਣਗੇ। ਤੇ ਜਿੱਦਾਂ ਤੁਸੀਂ ਜਾਣਦੇ ਹੀ ਆ ਜੀ, ਆਪਾਂ ਤਿੰਨ ਕੁ ਦਿਨ ਹੋ ਗਏ ਸੀ ਸ਼੍ਰੀਨਗਰ 'ਚ ਰੁਕੇ ਹੋ ਸੀਗੇ ਤੇ ਸ਼੍ਰੀਨਗਰ ਨੂੰ ਐਕਸਪਲੋਰ ਕਰਨਾ ਸੀ ਚੰਗੀ ਤਰ੍ਹਾਂ, ਆਲਾ ਦੁਆਲਾ ਦੇਖਣਾ ਸੀਗਾ ਤੇ ਉਹ ਆਪਾਂ ਦੇਖ ਲਿਆ ਆ। ਤੇ ਅੱਜ ਆਪਾਂ ਲਗਾਮਾਂ ਛੱਡਣੀਆਂ ਘੋੜੇ ਦੀਆਂ ਲੇਹ ਵੱਲ ਨੂੰ, ਯਾਨੀ ਕਿ ਅੱਜ ਆਪਾਂ ਸੋਨਮਾਰਗ ਵੱਲ ਨੂੰ ਜਾਵਾਂਗੇ। ਬਾਕੀ ਦੇਖਦੇ ਹਾਂ ਕਿੱਥੇ ਤੱਕ ਪਹੁੰਚ ਹੁੰਦਾ। ਤੇ ਅਵਾਰਾਗਰਦੀ ਜਿਹੜੀ ਸ਼੍ਰੀਨਗਰ 'ਚ ਕਰਨੀ ਸੀ ਆਪਾਂ ਕਰ ਲਈ ਆ। ਤੇ ਆ ਜਾਓ ਜੀ, ਛੱਡਦੇ ਹਾਂ ਲਗਾਮਾਂ ਘੋੜੇ ਦੀਆਂ ਕਸ਼ਮੀਰ ਦੀਆਂ ਸੜਕਾਂ ਤੇ। ਚੰਗਾ ਬਈ ਲਾਲ ਚੌਂਕ ਸਿਆਂ, ਚੱਲਦੇ ਆਂ ਤੇਰੇ ਸ਼ਹਿਰ ਤੋਂ, ਹੁਣ ਵੱਧਦੇ ਆਂ ਅਗਲੇ ਸਫ਼ਰ ਵੱਲ। ਇਹ ਆ ਜੀ ਲਾਲ ਚੌਂਕ, ਜਿਹੜਾ ਤੁਸੀਂ ਪਿਛਲੀਆਂ ਵੀਡੀਓ ਦੇਖ ਕੇ ਹਟੇ ਆ ਸ਼੍ਰੀਨਗਰ ਦਾ। ਤੇ ਇੱਧਰ ਆਪਣਾ ਘੋੜਾ ਤਿਆਰ ਬਰ ਤਿਆਰ ਆ ਭੱਜਣ ਨੂੰ, ਕਹਿੰਦਾ ਛੱਡ ਲਗਾਮਾਂ ਰੁੜਕੀ ਵਾਲਿਆ। ਪਰ ਅੱਜ ਪੱਟਾਂ ਦਾ ਜ਼ੋਰ ਪਰਖਿਆ ਜਾਣਾ ਆ, ਲੇਹ ਤੱਕ ਪੂਰਾ ਪੱਟਾਂ ਦਾ ਜ਼ੋਰ ਪਰਖਿਆ ਜਾਣਾ ਘੋੜਿਆ। ਬਸ ਸਾਹ ਦਿੰਦਾ ਜਾਈ ਮੇਰਾ ਵੀਰ। ਆਇਓ ਜੀ, ਵੱਧਦੇ ਆ ਸਫ਼ਰ ਵੱਲ। ਲਓ ਜੀ, ਸ਼੍ਰੀਨਗਰ ਤੋਂ ਆਪਾਂ ਬਾਹਰ ਨਿਕਲ ਆਏ ਆ ਸੋਨਮਾਰਗ ਵੱਲ ਨੂੰ। ਘਰ ਦੇਖੋ ਕਿੰਨੇ ਸੋਹਣੇ ਲੱਗਦੇ ਯਾਰ ਇੱਧਰ, ਬਹੁਤ ਸੋਹਣੇ ਲੱਗੇ ਮੈਨੂੰ ਤਾਂ ਯਾਰ। ਮਾਰੋ ਨਿਗਾਹ ਜਰਾ ਘਰਾਂ ਵੱਲ ਨੂੰ। ਲਓ ਜੀ, ਆਪਾਂ ਪਹੁੰਚ ਗਏ ਆ ਸ਼ਹਿਰ ਗਾਂਦਰਬਲ। ਇਹ ਜ਼ਿਲ੍ਹਾ ਵੀ ਆਲੇ ਦੁਆਲੇ ਦੇ ਕਸਬਿਆਂ ਪਿੰਡਾਂ ਦਾ ਤੇ ਸੂਬਾ ਕਸ਼ਮੀਰ। ਤੇ ਆ ਜਾਂਦਾ ਰੋਡ ਸੋਨਮਾਰਗ ਨੂੰ। ਕਸ਼ਮੀਰ ਤੋਂ ਚੱਲੇ ਆ, ਪਹਿਲਾ ਪਰਿਵਾਰ ਮਿਲਿਆ ਆਪਾਂ ਨੂੰ ਪੰਜਾਬੀ, ਤੇ ਪਰਿਵਾਰ ਵੀ ਪੰਜਾਬੀ ਤੇ ਜ਼ਿਲ੍ਹਾ ਵੀ ਇੱਕੇ ਮਿਲ ਗਿਆ, ਜਲੰਧਰ ਦੀਆਂ ਬਾਈ ਹੁਣੀ ਮਿੱਠਾਪੁਰ ਤੋਂ। ਤੇ ਅੱਜ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਪਹਿਲਾਂ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਦੁਬਾਰਾ। ਤੇ ਭਾਜੀ ਨਾਂ ਦੱਸਿਓ ਪਹਿਲਾਂ ਆਪਣਾ।
ਮੇਰਾ ਨਾਮ ਸੁਖਰਾਜ ਸਿੰਘ।
ਸੁੱਖਾ ਸਿੰਘ ਨਾ ਤੁਹਾਡਾ ਭਾਜੀ?
ਮਨਕੀਰਤ ਸਿੰਘ।
ਮਨਕੀਰਤ ਸਿੰਘ। ਤੁਹਾਡਾ ਭੈਣ ਜੀ? ਨਿਰਮਲਜੀਤ ਕੌਰ। ਤੇ ਮਿੱਠਾਪੁਰ ਤੋਂ ਨਾ ਭਾਜੀ?
ਹਾਂਜੀ ਹਾਂਜੀ।
ਤੇ ਇੱਧਰ ਭਾਜੀ ਕਿੱਧਰ? ਲਦਾਖ?
ਲਦਾਖ ਬੈਠੇ।
ਲਦਾਖ ਨਾ। ਤੇ ਕਿੰਨੇ ਦਿਨ ਹੋ ਗਏ ਚੱਲੇ ਨੂੰ ਭਾਜੀ?
ਅਸੀਂ ਤੀਜਾ ਦਿਨ ਹੈ ਅੱਜ।
ਅੱਜ ਤੀਜਾ ਦਿਨ ਹੈ। ਅੱਛਾ ਅੱਛਾ, ਪਹਿਲਾਂ ਉੱਥੇ ਸਟੇ ਕੀਤੀ ਹੋਣੀ ਆਪਣੇ ਸ਼੍ਰੀਨਗਰ?
ਸ਼੍ਰੀਨਗਰ ਦੋ ਸਟੇਆਂ ਕੀਤੀਆਂ ਸੀ।
ਅੱਛਾ ਅੱਛਾ।
ਗੁਲਮਾਰਗ ਘੁੰਮੇ, ਲੋਕਲ ਟਾਈਮ ਖੁੱਲ੍ਹਾ ਦਿੱਤਾ ਸੀ, ਖੁੱਲ੍ਹਾ ਟਾਈਮ ਲੈ ਕੇ ਚੱਲੇ।
ਗੁਲਮਾਰਗ, ਠੀਕ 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 ਠੀਕ। ਤੇ ਕਿੱਦਾਂ ਲੱਗਾ ਭਾਜੀ ਮਾਹੌਲ?
ਬਹੁਤ ਵਧੀਆ, ਨੇਚਰ ਬਹੁਤ ਬਿਲਕੁਲ ਬਿਲਕੁਲ।
ਆਨੰਦ ਆ ਪੂਰਾ ਨਾ, ਹਰਿਆਲੀ ਵਾ ਗੱਲ ਹੈ ਦਰਖਤਾਂ ਕਰਕੇ ਆ। ਆਪਣੇ ਹੁਣ ਦਰਖਤ ਲੂਹੀ ਜਾਂਦੇ ਆ, ਜਿਹੜੀ ਗੱਲ ਆ।
ਨਹੀਂ, ਕੁਦਰਤ ਨੂੰ ਬਹੁਤ ਪਿਆਰ ਕਰਦੇ। ਪਿੱਛੇ ਰੋਡ ਦੇ ਵਿੱਚ ਦਰਖਤ ਦੇਖਿਆ ਕਿੱਡਾ ਵੱਡਾ ਸੀ।
ਹਾਂ, ਬਿਲਕੁਲ ਬਿਲਕੁਲ ਭਾਜੀ।
ਅਸੀਂ ਉਹੀ ਗੱਲਾਂ ਕਰਦੇ ਸੀ, ਮੈਂ ਕਿਹਾ ਜੇ ਪੰਜਾਬ ਗਵਰਨਮੈਂਟ ਦੇ ਅੰਦਰ ਹੁੰਦਾ ਨਾ, ਇਹ ਦਰਖਤ ਪਹਿਲਾਂ ਵੱਢਣਾ ਸੀ ਇਹਨਾਂ ਨੇ।
ਹਾਂਜੀ ਹਾਂਜੀ। ਮੈਂ ਆਈ ਮੈਂ ਵੀ ਇਹੀ ਸੋਚਦਾ ਨਾ, ਮੈਂ ਕਿਹਾ ਜੇ ਨਾ ਕਸ਼ਮੀਰ ਨੂੰ ਜੰਨਤ ਕਿਹਾ ਜਾਂਦਾ ਆ, ਸਿਰਫ ਆਹ ਦਰਖਤਾਂ ਤੇ ਹਰਿਆਲੀ ਕਰਕੇ ਕਿਹਾ ਜਾਂਦਾ ਆ, ਹੋਰ ਨਹੀਂ ਕੋਈ ਗੱਲ ਹੈਗੀ ਵੱਡੀ।
ਇਹਨਾਂ ਲੋਕਾਂ ਨੇ ਬਣਾ ਕੇ ਰੱਖੀ ਆ।
ਵੀ ਜੇ ਕਿਤੇ ਆਪਣੇ ਵੀ ਇੱਦਾਂ ਦਰਖਤ ਹਰਿਆਲੀ ਹੋਵੇ ਤਾਂ ਪੰਜਾਬ ਵੀ ਜੰਨਤ ਹੀ ਕਹਾਇਆ ਜਾਵੇ।
ਹੁਣ ਕਿੰਨੇ ਆਪਣੇ ਹੁਸ਼ਿਆਰਪੁਰ ਜਾਂਦਿਆਂ ਨੂੰ, ਮੋਗੇ ਜਾਂਦਿਆਂ ਨੂੰ ਕਿੰਨੇ ਦਰਖਤ ਵੱਢ
ਬਿਲਕੁਲ ਬਿਲਕੁਲ। ਸਾਰਿਆਂ ਨਾਲ ਪਹਿਲੀ ਗੱਲ ਤਾਂ ਭਾਜੀ ਆ ਹਾਈਵੇ ਨੇ ਸਾਰੇ ਵੱਢ ਦਿੱਤੇ, ਹੁਣ ਪਤਾ ਹੀ ਨਹੀਂ ਲੱਗਦਾ ਮੋੜ ਕਿਹੜੇ ਇੱਥੇ ਆਉਣਾ, ਪਿੰਡ ਕਿੱਥੇ।
ਵੱਢ ਦਿੱਤੇ, ਵੱਢ
ਅੱਗੇ ਦਰਖਤਾਂ ਦੀ ਬਹੁਤ ਪਛਾਣ ਸੀਗੀ, ਉਹ ਫਲਾਨੇ ਦਰਖਤ ਤੋਂ ਕਹਿਣਾ ਮੁੜ ਜਾਣਾ ਆ।
ਬਿਲਕੁਲ ਬਿਲਕੁਲ। ਆ ਮੈਂ ਤੇ ਦਰਖਤ ਦੇਖ ਕੇ ਨਾ ਇੰਨਾ ਕੁ ਖੁਸ਼ ਹੋਇਆ, ਮੈਂ ਕਿਹਾ ਕਿੱਡਾ ਵੱਡਾ ਦਰਖਤ ਸਾਂਭ ਕੇ ਬੈਠੇ ਆ।
ਨਹੀਂ ਨਹੀਂ, ਸਫ਼ਰ ਹੀ ਨਾ ਨਾ ਨਿਬੜਦਾ ਭਾਜੀ ਇਹਨਾਂ ਨੂੰ ਦੇਖ ਕੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਚਲ ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਹੈ ਜੀ, ਠੀਕ।
ਲਓ ਜੀ, ਹੁਣ ਬਣਿਆ ਸਵੇਰ ਦਾ ਚਾਹ ਦਾ ਵੀ ਜੁਗਾੜ। ਆ ਦਿਸਿਆ ਇੱਕ ਰੈਸਟੋਰੈਂਟ ਜਿਹਾ, ਤੇ ਦੋ ਆਪਾਂ ਚਾਹ ਲੈ ਲਈਆਂ ਤੇ ਆ ਪਿੰਨੀਆਂ ਇਕੱਠੀਆਂ ਹੋ ਗਈਆਂ ਹੈਗੀਆਂ ਗਰਮੀ ਦੇ ਨਾਲ। ਲਿਫਾਫੇ ਤਿੰਨ ਚਾੜੇ ਉਹ ਤਿੰਨੇ ਲਿਫਾਫੇ ਘੇ ਨਾਲ ਲਿਬੜੇ ਹੋ, ਇਦਾਂ ਮੁੜ ਕੇ ਹੱਥ ਧੋਣੇ ਪੈਂਦੇ ਆ। ਇਹ ਕਰਕੇ ਆਪਾਂ ਵਾਰ ਵਾਰ ਕੱਢਣ ਨਾਲੋਂ ਸਵੇਰੇ ਥੋੜ੍ਹੇ ਜਿਹਾ ਇਹਦੇ ਵਿੱਚ ਕੱਢ ਕੇ ਸਮਾਨ ਪਾ ਲਿਆ ਸੀਗਾ, ਤੇ ਇਹ ਲਿਫਾਫਾ ਆਪਾਂ ਸਾਂਭ ਕੇ ਰੱਖ ਲੈਣਾ, ਰੋਜ਼ ਇਦਾਂ ਹੀ ਕਰਿਆ ਕਰਨੀ ਆ। ਰੁੜਕੀ ਵਾਲਿਆ ਚੱਲ ਹੁਣ ਪਿੰਨੀ ਖਾਈਏ ਤੇ ਚਾਹ ਪੀਏ ਤੇ ਭਜਾਈਏ ਘੋੜਾ। ਇਹ ਰੈਸਟੋਰੈਂਟ ਆ ਜੀ ਜਿਹੜਾ, ਯਾਨੀ ਕਿ ਇਹ ਏਰੀਆ ਇਹਨੂੰ ਕਹਿੰਦੇ ਆ ਵੈਲੀ, ਜ਼ਿਲ੍ਹਾ ਇਹਦਾ ਗਾਂਦਰਬਲ। ਤੇ ਸ਼੍ਰੀਨਗਰ ਤੋਂ ਆਪਾਂ ਸੱਤ ਕੁ ਵਜੇ ਦੇ ਲਗਭਗ ਚੱਲੇ ਸੀਗੇ ਤੇ ਨੌ ਵੱਜ ਗਏ ਆ, ਯਾਨੀ ਕਿ ਦੋ ਘੰਟਿਆਂ ਦੇ ਵਿੱਚ ਆਪਾਂ ਨੂੰ ਕੋਈ ਰੈਸਟੋਰੈਂਟ ਨਹੀਂ ਮਿਲਿਆ। ਇਹ ਉਹਦੇ ਲਈ ਜਾਣਕਾਰੀ ਆ ਸਾਈਕਲਿਸਟਾਂ ਲਈ ਜੋ ਸਵੇਰ ਨੂੰ ਚੱਲਦੇ ਆ ਸ਼੍ਰੀਨਗਰ ਤੋਂ, ਵੀ ਰਾਸਤੇ 'ਚ ਕੁਛ ਮਿਲਦਾ ਨਹੀਂ ਫਿਰ ਖਾਣ ਨੂੰ, ਇੱਥੇ ਆ ਕੇ ਹੀ ਆ ਰੈਸਟੋਰੈਂਟ। ਦੋ ਸੱਤ ਵਜੇ ਚੱਲੇ ਸੀ ਤੇ ਨੌ ਵਜੇ ਆਪਾਂ ਇੱਥੇ ਪਹੁੰਚੇ ਦੋ ਘੰਟਿਆਂ 'ਚ। ਤੇ ਬਹੁਤ ਸੋਹਣਾ ਯਾਨੀ ਕਿ ਥਾਂ ਤੇ ਆ ਇਹ ਬਣਿਆ, ਵਿਊ ਬਹੁਤ ਸੋਹਣਾ ਆ ਇਹਦਾ ਇੱਧਰੋਂ। ਆਹ ਦੇਖੋ ਇੱਧਰ ਪਹਿਲਾਂ ਤਾਂ ਆਪਣਾ ਘੋੜਾ, ਤੇ ਇੱਧਰ ਦੇਖੋ ਬਹੁਤ ਆਨੰਦ ਵੱਜਦਾ ਆ। ਕੇ ਰੋਟੀ ਪਾਣੀ ਖਾਓ, ਤੇ ਆਪਾਂ ਤਾਂ ਵੈਸੇ ਪਿੰਨੀ ਖਾਧੀ ਆ ਤੇ ਰੋਟੀ ਮੈਂ ਕਿਹਾ ਰੁਕ ਕੇ ਖਾ ਲਿਆ ਕਿਤੇ ਨਹੀਂ ਹਨਾ। ਤੇ ਇੱਧਰ ਆ ਸਿੰਧ ਰਿਵਰ, ਨਾਲ ਇਹਦੇ ਸਿੰਧ ਰਿਵਰ ਚੱਲਦੀ ਆ। ਆ ਇਹ ਨਹੀਂ ਬਣਾਇਆ ਆ ਤਸਵੀਰਕਾਰੀਆਂ ਕਰਨ ਲਈ, ਪਰ ਇੱਥੋਂ ਆਪਾਂ ਮਾਰ ਖਾ ਜਾਂਦੇ ਆ ਕਰਕੇ ਆਪਣੇ ਨਾਲ ਸਾਥੀ ਹੈ ਨਹੀਂ ਕੋਈ, ਫੋਟੋ ਫੋਟੋ ਖਿਚਾਉਣ ਤੋਂ ਬਹੁਤ ਔਖਾ ਹੋ ਜਾਂਦਾ ਕੰਮ। ਫੋਟੋ ਯਕੀਨ ਕਰਿਓ ਆਪਾਂ ਹਾਲੇ ਤਿੰਨ ਚਾਰ ਕੇ ਫੋਟੋਆਂ ਖਿੱਚੀਆਂ, ਸਾਰਾ ਸ਼੍ਰੀਨਗਰ ਘੁੰਮ ਲਿਆ ਆ। ਤੇ ਵੀਡੀਓ ਤੁਹਾਡੇ ਲਈ ਜ਼ਰੂਰ ਬਣਾ ਲਈਦੀ ਹੈ ਬਈ ਤੁਹਾਡਾ ਮਨੋਰੰਜਨ ਹੁੰਦਾ ਰਵੇ, ਵੀ ਤੁਸੀਂ ਬੋਰ ਨਾ ਹੋਵੋ ਦੇਖਣ ਵਾਲੇ ਆਪਾਂ ਨੂੰ। ਆਹ ਪੁਲ ਕਰਨਾ ਆਪਾਂ ਪਾਰ ਹਾਲੇ। ਆਇਆ ਜੀ ਸਿੰਧ ਰਿਵਰ, ਸਿੰਧ ਰਿਵਰ ਆ ਜਾਂਦਾ ਜੀ ਰੋਡ ਸੋਨਮਾਰਗ ਨੂੰ, ਜਿਹੜਾ ਮੂਹਰੇ ਕੰਗਨ ਸ਼ਹਿਰ ਰਹਿ ਗਿਆ ਆਪਾਂ ਨੂੰ ਛੇ ਕੁ ਕਿਲੋਮੀਟਰ। ਤੇ ਜਾਂਦੇ ਸਫ਼ਰ ਦੇ ਵਿੱਚ ਬਾਈ ਮਿਲਿਆ ਫੈਜ਼ਾਨ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਚੜ੍ਹਦੀ ਕਲਾ?
ਵਧੀਆ ਜੀ, ਤੁਸੀਂ ਸੁਣਾਓ, ਤੁਸੀਂ ਕਿਵੇਂ ਹੋ?
ਵਾਹ ਵਧੀਆ, ਚੜ੍ਹਦੀ ਕਲਾ।
ਮੈਂ ਕਿਹਾ ਕੁਝ ਦੂਰਾ ਦੂਰਾ ਤੋਂ ਨਹੀਂ ਆਇਆ ਕੁਝ?
ਨਹੀਂ ਨਹੀਂ ਵੀਰੇ, ਬਹੁਤ ਧੰਨਵਾਦ ਤੇਰਾ ਇੰਨਾ ਹੀ ਜਿਹੜਾ ਪੁੱਛਦੇ ਆ ਤੁਸੀਂ। ਇਸ ਗੱਲੋਂ ਬਹੁਤ ਵਧੀਆ ਲੱਗਾ ਕਸ਼ਮੀਰ ਬਾਈ, ਬਹੁਤ ਜ਼ਿਆਦਾ ਯਾਨੀ ਕਿ ਤੁਹਾਨੂੰ ਐਪਰੀਸ਼ੀਏਟ ਇੱਧਰ ਕੀਤਾ ਜਾਂਦਾ ਸਾਈਕਲਿੰਗ ਵਾਲੇ ਨੂੰ, ਤੇ ਇੱਕ ਕੋਈ ਵੀ ਹੈਲਪ ਦੀ ਲੋੜ ਆ ਪੁੱਛਿਆ ਜਾਂਦਾ ਆ।
ਓਕੇ ਜੀ। ਹਾਂ, ਉਹ ਤਾਂ
ਤੇ ਬਾਈ ਹੈਗਾ ਆ ਗਾਂਦਰਬਾਲ ਤੋਂ, ਜਿਹੜਾ ਤੁਹਾਨੂੰ ਦੱਸਿਆ ਇੱਥੇ ਜ਼ਿਲ੍ਹਾ ਲੱਗਦਾ ਆਲੇ ਦੁਆਲੇ ਦੇ ਪਿੰਡਾਂ, ਛੋਟੇ ਮੋਟੇ ਕਸਬਿਆਂ ਨੂੰ। ਤੇ ਮਾਣ ਵਾਲੀ ਗੱਲ ਆ, ਬਾਈ ਪੰਜਾਬ 'ਚ ਹੀ ਰਹਿੰਦਾ ਪੰਜ ਸਾਲ ਤੋਂ। ਬਾਈ ਕਿੰਨੇ ਪੰਜ ਸਾਲ ਹੋ ਗਏ?
ਪੰਜ ਸਾਲ ਹੋ ਗਏ ਜੀ।
ਤੇ ਬਾਈ
ਬੀਪੀਐਸ ਕੀਤੀ ਹੈ ਪੰਜਾਬ ਯੂਨੀਵਰਸਿਟੀ ਤੋਂ, ਫਿਜ਼ੀਕਲ ਕਾਲਜ, ਫਿਜ਼ੀਕਲ ਐਜੂਕੇਸ਼ਨ की पढ़ाई कर रहा हूँ मैं अभी। ਫਿਜ਼ੀਕਲ ਕਾਲਜ ਪਟਿਆਲੇ 'ਚ पढ़ता हूँ।
ਪੰਜਾਬੀ ਯੂਨੀਵਰਸਿਟੀ ਮੇ ਨਾ, ਗੁਰਸੇਵਕ ਕਾਲਜ ਆ ਜੀ।
ਗੁਰਸੇਵਕ ਕਾਲਜ, ਗੁਰਸੇਵਕ ਕਾਲਜ जो है ना ਪਟਿਆਲੇ 'ਚ, हाँ, ਗੁਰਸੇਵਕ ਕਾਲਜ 'ਚ ਬੀਪੀਐਡ कर रहा हूँ मैं अभी।
ਬਹੁਤ ਮਾਣ ਵਾਲੀ ਗੱਲ ਸਾਡੇ ਲਈ ਬਾਈ, ਪੰਜਾਬ ਦੇ ਜੋ ਕਸ਼ਮੀਰ ਤੋਂ ਸਟੱਡੀ ਕਰਨ ਗਏ ਆ ਉੱਧਰ।
ਪੰਜਾਬ ਤਾਂ ਸਾਡੇ ਦਿਲ 'ਚ ਬਸਦਾ ਹੈ ਜੀ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਜੀ। ਇੱਦਾਂ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਜੀ।
ਓਕੇ ਜੀ,
ਬਹੁਤ ਧੰਨਵਾਦ ਵੀਰੇ।
ਓਕੇ ਜੀ।
ਲਓ ਜੀ, ਸ਼੍ਰੀਨਗਰ ਤੋਂ ਚੱਲ ਕੇ ਪਹੁੰਚ ਗਏ ਆਪਾਂ ਸ਼ਹਿਰ ਸੋਨ ਆਪਣੇ ਸੋਨਮਾਰਗ ਵੱਲ ਨੂੰ ਜਾਂਦੇ ਆ। ਕੰਗਣ ਸ਼ਹਿਰ ਆ ਜੀ ਇਹ, ਸ਼ਹਿਰ ਕੰਗਣ। ਕੰਗਣ ਸ਼ਹਿਰ ਤੋਂ ਬਾਹਰ ਨਿਕਲਦੇ ਸਾਰ ਆਪਾਂ ਨੂੰ ਦਿਸ ਪਿਆ ਕ੍ਰਿਸ਼ਨਾ ਪੰਜਾਬੀ ਢਾਬਾ। ਤੇ ਮੈਂ ਕਿਹਾ ਰੋਟੀ ਪਾਣੀ ਖਾ ਲਈਏ, ਤੇ ਪਰੌਂਠੇ ਪਿੱਛੇ ਇੱਥੇ ਤੇ ਪੰਜਾਬੀ ਢਾਬਾ ਲਿਖਿਆ ਹੋਇਆ, ਪਰੌਂਠੇ ਤਾਂ ਫਿਰ ਮਿਲਣੇ ਪੱਕੀ ਗੱਲ ਆ। ਤੇ ਪਰੌਂਠਾ ਆਪਾਂ ਕਹਿ ਦਿੱਤਾ ਪਹਿਲਾਂ, ਮੈਂ ਕਿਹਾ ਇੱਕ ਚ ਖਾ ਕੇ ਚੈੱਕ ਕਰਦੇ ਆ ਤੇ ਫਿਰ ਬਾਕੀ ਦੂਜਾ ਬਾਅਦ ਚ ਕਹਿ ਦਿਆਂਗੇ। ਤੇ ਆ ਜਾਓ, ਖਾਂਦੇ ਆ ਪਰੌਂਠਾ, ਫੇਰ ਕਰਦੇ ਆ ਗੱਲਬਾਤ। ਆਇਓ ਜੀ, ਰੋਟੀ ਪਾਣੀ ਛਕ ਲਿਆ ਆਪਾਂ ਤੇ ਛੱਡਦੇ ਹਾਂ ਹੁਣ ਲਗਾਮਾਂ ਆਪਣੇ ਘੋੜੇ ਦੀਆਂ।
Pausing right.
ਆਹ ਦੇਖੋ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਾਓ ਜੀ, ਕਸ਼ਮੀਰ ਦੀ ਇੱਕ ਖੂਬਸੂਰਤੀ ਦਾ ਹੋਰ ਦ੍ਰਿਸ਼ ਦਿਖਾਲਦੇ ਆ ਤੁਹਾਨੂੰ। ਦੇਖੋ ਜੀ, ਜੰਨਤ ਤੇ ਕਸ਼ਮੀਰ। ਇਹਨਾਂ ਦਾ ਦਰਖਤਾਂ ਦੇ ਪੱਤਿਆਂ ਦਾ ਰੰਗ ਦੇਖੋ ਧੁੱਪ ਦੇ ਨਾਲ ਕਿੱਦਾਂ ਚੇਂਜ ਹੁੰਦਾ ਆ। ਉਹਦੇ ਇਹ ਧੁੱਪ ਨਾਲ ਚੇਂਜ ਹੋ ਰਿਹਾ ਆ। ਇਹ ਆ ਕੁਦਰਤ ਜੀ। ਓਏ ਹੋਏ ਹੋਏ, ਕੈਮਰੇ ਦਾ ਜ਼ੂਮ ਘੱਟ ਆ, ਨਹੀਂ ਤਾਂ ਬਰਫ਼ ਨਾਲ ਲੱਦੇ ਪਹਾੜ ਫੇ ਮਗਰ ਵੀ ਦੀਦੇ ਆ। ਦੇਖੋ ਜੀ, ਜੰਨਤ ਕਸ਼ਮੀਰ। ਸਹੀ ਗਿਆ ਯਾਰ, ਕਸ਼ਮੀਰ ਜੰਨਤ ਹੀ ਆ। ਢਾਬੇ ਦਾ ਆਪਾਂ ਨੂੰ ਪਿੱਛੇ ਵੀ ਪੰਜਾਬੀ ਬਥੇਰੇ ਟੱਕਰੇ, ਪਰ ਉਹ ਬੰਦੇ ਇੱਧਰਲੇ ਕਰਦੇ ਆ ਢਾਬੇ, ਪੰਜਾਬੀ ਲਿਖਿਆ ਜ਼ਰੂਰ ਆ। ਨਹੀਂ, ਆਹ ਢਾਬਾ ਜੀ ਜਲੰਧਰ ਵਾਲੇ ਮਾਮੇ ਦਾ ਪੰਜਾਬੀ ਢਾਬਾ। ਤੇ ਇਹ ਢਾਬਾ ਆਪਣੇ ਕੰਗਣ ਤੋਂ ਛੇ ਕਿਲੋ ਸੱਤ ਕਿਲੋਮੀਟਰ ਦੀ ਦੂਰੀ ਤੇ ਆ ਸੋਨਮਾਰਗ ਵੱਲ ਨੂੰ। ਤੇ ਢਾਬੇ ਦੇ ਜੇ ਲਿਖਿਆ ਆ ਜਲੰਧਰ ਵਾਲੇ ਮਾਮੇ ਦਾ ਢਾਬਾ, ਤੇ ਹੈ ਵੀ ਸਾਰੇ ਬੰਦੇ ਆਪਣੇ ਪੰਜਾਬੀ ਆ, ਸਾਰਾ ਸਟਾਫ ਹੀ ਪੰਜਾਬੀ ਆ। ਤੇ ਨਜ਼ਾਰਾ ਵੱਜ ਗਿਆ ਇੱਥੇ ਆ ਕੇ ਯਾਰ, ਗੱਲਾਂ ਬਾਤਾਂ ਕਰਕੇ। ਆਇਆ ਜੀ ਅਖਰੋਟਾਂ ਦੇ ਬੂਟੇ, ਕਸ਼ਮੀਰ ਦੇ ਅਖਰੋਟ ਆ। ਸਾਰੇ ਅਖਰੋਟ ਦੇ ਬੂਟੇ ਲੱਗੇ ਹੋਆ ਆਹ, ਤੇ ਫਲ ਵੀ ਪਿਆ ਆ।
ਮੈਂ ਕਿਹਾ ਦਿਖਾਲ ਦਈਏ ਤੁਹਾਨੂੰ ਅਖਰੋਟਾਂ ਦੇ ਬੂਟੇ ਵੀ। ਤੇ ਆਹ ਜਿਹੜਾ ਆਪਾਂ ਤੁਹਾਨੂੰ ਦਿਖਾਲਦੇ ਸੀਗੇ ਵੀ ਧੁੱਪ ਨਾਲ ਰੰਗ ਜਿਹਾ ਬਦਲਦਾ ਪੱਤਿਆਂ ਦਾ, ਇਹ ਦਰਖਤ ਆ ਬੀਸਾ। ਤੇ ਇਹਦੇ ਪੱਤੇ ਤੋੜ ਕੇ ਇਦਾਂ ਹੀ ਇੱਥੇ ਦਰਖਤ ਤੇ ਭਰੀਆਂ ਹੀ ਬੰਨ ਲੈਂਦੇ ਆ, ਰੱਖ ਦਿੰਦੇ ਆ ਭਰੀਆਂ ਬੰਨ ਕੇ ਪੱਤੇ ਤੋੜ ਕੇ, ਤੇ ਮੁੜ ਕੇ ਬੱਕਰੀਆਂ ਬੁੱਕਰੀਆਂ ਨੂੰ ਖਿਲਾਉਣ ਲਈ ਕੰਮ ਆਉਂਦੇ ਉਹਨਾਂ ਦੇ, ਯਾਨੀ ਬੱਕਰੀਆਂ ਦਾ ਚਾਰਾ ਇਹ ਪੱਤੇ ਆ। ਇੱਧਰ ਬੀਸਾ ਨਸਲ ਦਾ ਦਰਖਤ ਆ ਇਹ। ਇੱਧਰ ਉਹ ਵੀ ਇਹੀ ਆ ਜੀ, ਬੀਸਾ ਦਰਖਤ ਹੈ ਹੀ ਬਹੁਤ। ਇਹ ਵੀ ਦਰਖਤ ਇੱਧਰ ਦੇਖਣ ਨੂੰ ਬਹੁਤ ਮਿਲਦਾ ਤੇ ਆ ਵੀ ਇੱਧਰ ਇਦਾਂ ਹੀ ਆ। ਲੋ ਜੀ, ਆਪਾਂ ਇੱਕ
Resuming right.
ਗੁੰਡ ਗੁੰਡ ਨਾਂ ਦਾ ਕਸਬਾ ਆਉਣਾ ਆ ਚਾਰ ਕਿਲੋਮੀਟਰ ਤੇ, ਉੱਥੇ ਪਹੁੰਚ ਚੱਲੇ ਆ। ਤੇ ਆਪਣਾ ਨਾ ਜਿਹੜਾ ਢਾਬੇ ਤੇ ਆਪਾਂ ਰੁਕੇ ਸੀਗੇ, ਜਿਹੜਾ ਤੁਹਾਨੂੰ ਪਿਛਲੀ ਕਲਿੱਪ ਦੀ ਦੇਖ ਕੇ ਹਟੇ ਆ, ਆਲਾ ਦੁਆਲਾ ਦੇਖੋ ਕਿੰਨਾ ਖੂਬਸੂਰਤ ਆ। ਤੇ ਉਹ ਢਾਬੇ ਤੇ ਆਪਣਾ ਟਾਈਮ ਬਹੁਤ ਖਾ ਲਿਆ। ਉਹ ਢਾਬੇ ਤੇ ਆਪਾਂ ਬਾਰਾਂ ਵਜੇ ਪਹੁੰਚ ਗਏ ਸੀਗੇ। ਆਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਢਾਬੇ ਤੇ ਆਪਾਂ ਪਹੁੰਚ ਗਏ ਸੀਗੇ ਬਾਰਾਂ ਵਜੇ ਤੇ ਪੂਰੇ ਚਾਰ ਵਜੇ ਤੁਰੇ ਉੱਥੋਂ।
Pausing right.
ਇੰਨਾ ਆਪਣਾ ਟਾਈਮ ਖਾ ਲਿਆ ਢਾਬੇ ਨੇ, ਨਹੀਂ ਤਾਂ ਆਪਾਂ ਸੋਨਮਾਰਗ ਪਹੁੰਚ ਜਾਣਾ ਸੀਗਾ। ਤੇ ਅੱਜ ਹੁਣ ਦੇਖਦੇ ਆਂ ਰਾਹ ਦੇ ਵਿੱਚ ਕਿੱਥੇ ਰੁਕਦੇ ਆਂ। ਹਾਂਜੀ, ਆਪਾਂ ਸ਼੍ਰੀਨਗਰ ਤੋਂ ਚੱਲ ਕੇ ਤੇ ਪਹਿਲੀ ਕਲਿੱਪ ਜਿਹੜਾ ਤੁਸੀਂ ਦੇਖਿਆ ਆਪਾਂ ਗੁੰਡ ਸ਼ਹਿਰ ਕਸਬਾ ਜਿਹਾ ਕਹਿੰਦੇ ਸੀ, ਉਹ ਆਪਾਂ ਲੰਘਿਆ ਆਏ ਸੀਗੇ। ਤੇ ਆਪਾਂ ਆ ਗਏ ਆ ਗਗਨਗੀਰ। ਗਗਨਗੀਰ ਇੱਥੋਂ ਹੁਣ ਆਹ ਹੀ ਜਾਂਦਾ ਆ ਰੋਡ ਆ ਜਿਹੜਾ ਬਾਹਰੋਂ ਦੰਦੀ ਦਾ ਆ। ਤੇ ਇਹ ਰੋਡ ਥੋੜ੍ਹਾ ਜਿਹਾ ਕਲੋਜ਼ ਹੋਇਆ, ਪਤਾ ਨਹੀਂ ਮੂਹਰੇ ਕੀ ਪ੍ਰੋਬਲਮ ਆ। ਤੇ ਇੱਕ ਆਪਾਂ ਨੂੰ ਚੜ੍ਹਾਈ ਤਿੱਖੀ ਪੈਣੀ ਸੀਗੀ। ਹੁਣ ਇੱਥੋਂ ਰਹਿ ਗਿਆ ਆ ਸੋਨਮਾਰਗ ਬਾਰਾਂ ਕਿਲੋਮੀਟਰ, ਆਹ ਰੋਡ ਤੋਂ ਬਾਰਾਂ ਕਿਲੋਮੀਟਰ ਰਹਿ ਗਿਆ ਆ। ਤੇ ਮੀਂਹ ਵੀ ਪੈਣ ਲੱਗ ਪਿਆ ਆ, ਤੇ ਮੀਂਹ ਪੈਣ ਲੱਗ ਪਿਆ, ਇਸ ਕਰਕੇ ਰੁਕਣਾ ਪਿਆ। ਤੇ ਆਪਾਂ ਇੱਥੇ ਗਗਨਗੀਰ ਕਸਬਾ ਆ, ਉੱਥੇ ਰੁਕ ਗਏ ਆ। ਦਰਅਸਲ ਆਪਣਾ ਨਾ ਜਦੋਂ ਆਪਾਂ ਉਹ ਜਲੰਧਰ ਵਾਲੇ ਢਾਬੇ ਤੇ ਰੁਕੇ ਸੀਗੇ, ਜਿਹੜੀ ਪਿੱਛੇ ਦੀ ਕਲਿੱਪ ਦੇਖ ਕੇ ਹਟੇ ਆ, ਉਹ ਢਾਬੇ ਤੇ ਰੁਕਣ ਕਾਰਨ ਟਾਈਮ ਆਪਣਾ ਬਹੁਤ ਖਰਾਬ ਹੋ ਗਿਆ, ਨਹੀਂ ਤਾਂ ਆਪਾਂ ਸੋਨਮਾਰਗ ਪਹੁੰਚ ਜਾਣਾ ਸੀਗਾ ਅੱਜ। ਤੇ ਮੀਂਹ ਤੋਂ ਵੀ ਆ ਉਤਰਨ ਤੋਂ ਪਹਿਲਾਂ ਪਹਿਲਾਂ। ਤੇ ਹੁਣ ਇਸ ਕਰਕੇ ਮੀਂਹ ਵੀ ਆ ਗਿਆ ਤੇ ਮੂਹਰੇ ਚੜ੍ਹਾਈ ਥੋੜ੍ਹੀ ਜਿਹੀ ਤਿੱਖੀ ਆ ਪੰਜ ਸੱਤ ਕਿਲੋਮੀਟਰ ਦੀ। ਉੱਦਾਂ ਇੱਥੋਂ ਬਾਰਾਂ ਕਿਲੋਮੀਟਰ ਆ ਸੋਨਮਾਰਗ ਗਗਨਗੀਰ ਸ਼ਹਿਰ ਤੋਂ, ਆ ਕਸਬੇ ਜਿਹੇ ਤੋਂ। ਤੇ ਇੱਥੇ ਜਿੰਨੇ ਹੋਟਲ ਆ, ਹੋਮ ਸਟੇ ਆ, ਇਹਨਾਂ ਦਾ ਕੰਮ ਥੋੜ੍ਹਾ ਜਿਹਾ ਮਹਿੰਗਾ ਆ, ਕੀਤਾ ਆ ਜਾਂ ਹੋਊਗਾ ਆਪਾਂ ਨੂੰ ਪਤਾ ਨਹੀਂ ਪਹਿਲਾਂ ਹੀ। ਤੇ ਆਪਾਂ ਕੈਂਪਿੰਗ ਸਾਈਟ ਸੀਗੀ ਇੱਕ ਇੱਥੇ ਸਨੋਵਰ, ਤੇ ਉਹਨਾਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਵੀ ਸਾਡੀ ਆਪਣੀ ਪ੍ਰਾਈਵੇਟ ਆ ਕੈਂਪਿੰਗ, ਇਹ ਸਾਡਾ ਆਪਣਾ ਹੁੰਦਾ ਆ, ਵੀ ਤੁਹਾਡੇ ਕੋਲ ਟੈਂਟ ਆ, ਜੇ ਤੁਸੀਂ ਆਪਣਾ ਲਾਉਣਾ ਤਾਂ ਹਜ਼ਾਰ ਰੁਪਈਆ। ਉਹ ਆਪਣੇ ਆਪਣੇ ਕੋਲ ਜਿਹੜਾ ਟੈਂਟ ਸੀ ਆਪਾਂ ਉਹਨੂੰ ਲਾਉਣ ਦਾ ਹੀ ਉਹ ਹਜ਼ਾਰ ਰੁਪਈਆ ਮੰਗੀ ਜਾਂਦੇ ਸੀਗੇ, ਜਿਹੜਾ ਉਹਨਾਂ ਦਾ ਉਹ ਤਾਂ ਪਤਾ ਨਹੀਂ ਕਿੰਨੇ ਹੋਣੇ ਆ ਨਾ।
ਤੇ ਇਹ ਕਰਕੇ ਮੈਂ ਕਿਹਾ ਨਹੀਂ। ਤੇ ਹੁਣ ਆਪਾਂ ਇੱਥੇ ਹੋਟਲ ਸੀਗਾ ਇੱਕ ਲਾਗੇ ਹੋਰ, ਤੇ ਇੱਥੇ ਆਪਾਂ ਕੀਤੀ ਗੱਲਬਾਤ ਇਹਨਾਂ ਦੇ ਨਾਲ, ਤੇ ਇਹ ਪੰਦਰਾਂ ਸੌ ਰੁਪਈਆ ਮੰਗਦੇ ਸੀਗੇ ਪਹਿਲਾਂ, ਤੇ ਬਾਰਗੇਨਿੰਗ ਉਨੀ ਕਰ ਕੁਰ ਕੇ ਯਾਨੀ ਕਿ ਆਪਾਂ ਮਨਾਏ ਆ ਅੱਠ ਸੌ ਨੂੰ। ਹਾਂ, ਅੱਠ ਸੌ ਨੂੰ ਆਪਾਂ ਕਰ ਲਈ ਇਹਨਾਂ ਨਾਲ ਗੱਲ, ਇਹਨਾਂ ਨੂੰ ਰੁਪਈਆ ਆਪਾਂ ਦੇਣਾ ਅੱਠ ਸੌ। ਤੇ ਇਹ ਕਰਕੇ ਹੁਣ ਰਾਤ ਇੱਥੇ ਰੁਕਾਂਗੇ ਗਗਨਗੀਰ ਸ਼ਹਿਰ ਦੇ ਵਿੱਚ। ਤੇ ਅੱਜ ਦੀ ਵੀਡੀਓ ਦਾ ਪੂਰਾ ਆਨੰਦ ਮਾਣੂਗੇ ਤੇ ਮਾਣਿਆ ਉਹਨਾਂ ਦੀ ਪੱਕੀ ਗੱਲ ਆ, ਕਿਉਂਕਿ ਸਵਰਗ ਹੀ ਦਿਸਿਆ। ਸਹੀ ਗੱਲ ਆ, ਸਹੀ ਕਿਹਾ ਕਿਸੇ ਨੇ, ਕਸ਼ਮੀਰ ਜੰਨਤ ਹੀ ਆ ਯਾਰ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ, ਤੇ ਕਰਦੇ ਹਾਂ ਹੁਣ ਆਰਾਮ, ਕਿਉਂਕਿ ਜ਼ੋਰ ਵੀ ਖਾਸਾ ਹੀ ਲੱਗ ਗਿਆ ਅੱਜ ਵੀ। ਜ਼ੋਰ ਹੀ ਲੱਗਣਾ ਗਾਹਾਂ ਦੀ ਗਾਹਾਂ, ਹੁਣ ਪੱਟਾਂ ਦਾ ਜ਼ੋਰ ਅੱਜ ਪੈਸੇ ਸਫ਼ਰ 'ਚ ਪਰਖਿਆ ਜਾਣਾ ਰੁੜਕੀ ਵਾਲਿਆ। ਤੇ ਸਾਰਿਆਂ ਨੂੰ ਰੁੜਕੀ ਵਾਲੇ ਤੇ ਰੁੜਕੀ ਵਾਲੇ ਦੇ ਕੋਲੋਂ ਸੱਤ ਵੱਲੋਂ ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ, ਕੱਲ੍ਹ ਦੀ ਵੀਡੀਓ ਤੁਹਾਨੂੰ ਦਿਖਾ ਲਾਂਗੇ ਆਪਾਂ ਸੋਨਮਾਰਗ, ਬਾਕੀ ਕਿੱਥੇ ਕੁ ਤੱਕ ਜਾਂਦੇ ਆ, ਜੋ ਜੋ ਰਸਤੇ 'ਚ ਆਇਆ ਸਾਰਾ ਕੁਝ ਤੁਹਾਨੂੰ ਦਿਖਾ ਲਾਂਗੇ। ਕੋਸ਼ਿਸ਼ ਕਰਾਂਗੇ ਵਧੀਆ ਤਰੀਕੇ ਨਾਲ ਦਿਖਾ ਲਿਆ ਜਾਵੇ। ਬਾਕੀ ਦੇਖੋ ਕਿੱਦਾਂ ਹਨਾ। ਤੇ ਮਿਲਦੇ ਆ ਜੀ ਫਿਰ ਸਵੇਰ ਨੂੰ ਨਵੀਂ ਸੜਕ ਤੇ, ਨਵੇਂ ਰਾਹਾਂ ਤੇ, ਨਵਿਆਂ ਕਸਬਿਆਂ ਵਿੱਚ ਦੀ ਲੰਘਦੇ ਹੋਏ, ਸ਼ਹਿਰਾਂ ਵਿੱਚ ਦੀ ਲੰਘਦੇ ਹੋਏ, ਤੇ ਭਜਾਵਾਂਗੇ ਘੋੜਾ ਕਸ਼ਮੀਰ ਦੀਆਂ ਸੜਕਾਂ ਤੇ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।